ਕਿ ਪੰਜਾਬ ਦੇ ਵਿੱਚ ਨਾ ਇੱਕ ਮਾਹੌਲ ਬਣਿਆ ਹੋਇਆ ਹੈ ਕਤਲੋਗਾਰਤ ਦਾ ਮਾਹੌਲ, ਰੋਜ਼ ਕੋਈ ਨਾ ਕੋਈ ਨਵੇਂ ਕਤਲ ਦੀ ਜਾਂ ਤਾਂ ਖਬਰ ਆ ਜਾਂਦੀ ਹੈ ਤੇ ਜਾਂ ਫਿਰ ਕੋਈ ਨਾ ਕੋਈ ਖੁਦਕੁਸ਼ੀ ਦੀ ਖਬਰ ਆ ਜਾਂਦੀ ਹੈ। ਮਮਦੋਟ ਦੀ ਖਬਰ ਹੈ, ਕਹਿੰਦੇ ਵੀ ਇੱਥੇ ਇੱਕ ਨੌਜਵਾਨ ਮੁੰਡੇ ਨੇ ਖੁਦਕੁਸ਼ੀ ਕਰ ਲਈ, ਪਰ ਉਸ ਤੋਂ ਪਹਿਲਾਂ ਉਹਨੇ ਇੱਕ ਵੀਡੀਓ ਵੀ ਬਣਾਈ, ਸੋਸ਼ਲ ਮੀਡੀਆ ਤੇ ਪੋਸਟ ਕੀਤੀ, ਇੱਕ ਸੁਸਾਈਡ ਨੋਟ ਲਿਖਿਆ, ਜਿਹਦੇ ਵਿੱਚ ਉਹ ਇੱਕ MLA ਸਾਹਿਬ ਦਾ ਨਾਮ ਲੈ ਰਿਹਾ, ਨਾਲ ਇੱਕ SHO ਸਾਹਿਬ ਦਾ ਲੈ ਰਿਹਾ ਤੇ ਕੁਝ ਹੋਰ ਦੋ ਤਿੰਨ ਜਾਣੇ ਨਾਲ ਨੇ। ਇਹ ਕੀ ਕਾਰਨ ਸੀ, ਕਹਾਣੀ ਕੀ ਹੈ ਜੀ, ਇਸ ਤਰ੍ਹਾਂ ਦੀ ਮਤਲਬ ਘਟਨਾ ਕਿਉਂ ਵਾਪਰੀ ਹੈ?
ਉਹ ਜਿਹੜਾ ਮਾਮਲਾ ਹੈ, ਮੈਂ ਸੁਣ ਰਿਹਾ ਸੀਗਾ, ਜਿਹੜਾ ਮ੍ਰਿਤਕ ਹੈ ਉਹਦਾ ਭਰਾ ਦੱਸ ਰਿਹਾ ਸੀਗਾ ਕਿ ਦਰਅਸਲ ਇਹ ਜਿਹੜਾ ਝਗੜਾ ਹੈ ਨਾ, ਉਹਦੀ ਜੜ ਕਿਤੇ ਹੋਰ ਆ। ਹੁੰਦਾ ਕੀ ਹੈ ਕਿ ਕਹਿੰਦੇ ਕਿ ਕੈਂਟਰ ਖੜਾ ਸੀ ਪਿੱਛੇ, ਇਹਨਾਂ ਦਾ ਟਰੱਕ ਖੜਾ ਸੀ, ਜਿਹਨੂੰ ਗੱਡੀ ਕਹਿ ਰਹੇ ਸੀ ਇਹ ਵਿੱਚ ਪਿੱਛੇ ਆ ਕੇ ਘੋੜਾ ਵੱਜਦਾ ਤੇ ਵਿਚਾਲੇ ਜਿਹੜੇ ਬੰਦੇ ਖੜੇ ਸੀ ਇੰਜਰਡ ਹੋ ਜਾਂਦੇ ਨੇ।
ਜੀ।
ਇਹ ਕੋਈ ਲਗਭਗ 10-11 ਦੀ ਗੱਲ ਆ ਜੂਨ ਦੀ। ਉਸ ਤੋਂ ਬਾਅਦ ਦੋਨਾਂ ਪਾਰਟੀਆਂ ਦਾ ਰਾਜੀਨਾਮਾ ਹੋ ਜਾਂਦਾ ਹੈ, ਠੀਕ ਹੈ ਜੀ।
ਜੀ।
ਪਰ ਇਸ ਨੂੰ ਦੇਖੋ, ਐਲੀਗੇਸ਼ਨਸ ਦੇ ਮੁਤਾਬਕ ਇਸ ਨੂੰ ਮਤਲਬ ਕਿ ਹਾਦਸਾ ਨਾ ਕਰਾਰ ਦੇ ਕੇ ਇਸ ਨੂੰ ਇਰਾਦਤਨ ਹੱਤਿਆ ਦਾ ਮਾਮਲਾ ਜਿਹੜਾ ਵੀ ਇਰਾਦਾ ਕਹਿ ਲਓ ਕਿ ਇਰਾਦਾ ਕਤਲ, ਹਾਂਜੀ ਜੀ, ਵੀ ਇਦਾਂ ਯਤਨ ਸੀਗਾ, ਇਰਾਦਤਨ ਹੱਤਿਆ ਦਾ ਯਤਨ ਉਹ ਬਣਾਉਣ ਦਾ ਯਤਨ ਕੀਤਾ ਜਾਂਦਾ ਹੈ ਜੀ।
ਕਤਲ ਕਹਿ ਲਓ। ਹਾਂਜੀ। ਹੂੰ ਹੂੰ
ਫੇਰ ਕੀ ਹੁੰਦਾ ਹੈ ਕਿ ਉਹਨਾਂ ਦੀ ਗੱਡੀ ਜਿਹੜੀ ਆ ਉਹ ਥਾਣੇ ਲਿਆਂਦੀ ਜਾਂਦੀ। ਉਹ ਕਹਿੰਦੇ ਆ ਕਿ ਸਾਰਾ ਕੁਝ ਜਿਹੜਾ ਸੀਗਾ ਉਹ ਬਾਬਾ ਦਲਜੀਤ ਕਰਵਾ ਰਿਹਾ ਸੀਗਾ।
ਹੂੰ
ਬਾਬਾ ਦਲਜੀਤ ਕੋਈ ਇਹਨਾਂ ਦਾ ਮਮਦੋਟ ਦੇ ਵਿੱਚ ਕਾਉਂਸਲਰ ਹੈ ਸ਼ਾਇਦ,
ਜੀ।
ਤੇ ਜਿਹੜਾ ਘੋੜਾ ਸੀ ਉਹ ਗੁਰਮੇਜ ਸਿੰਘ ਦਾ ਦੱਸਿਆ ਜਾਂਦਾ ਹੈ, ਜਿਨ੍ਹਾਂ ਦੀ ਆਪਸ ਦੇ ਵਿੱਚ ਸਾਰਾ ਕੁਝ ਸੀ, ਯਾਨੀ ਸਾਂਝ ਪਿਆਲੀ ਸੀ।
ਹੂੰ ਜੀ ਜੀ।
ਫਿਰ ਉਹ ਮੁੰਡਾ ਜਿਹੜਾ ਹੈ ਉਹ ਜਿਵੇਂ ਤੁਸੀਂ ਕਿਹਾ ਕਿ ਵੀਡੀਓ ਬਣਾਉਂਦਾ, ਉਹਦੇ 'ਚ ਇਹ ਨਾਮਾਂ ਦਾ ਜ਼ਿਕਰ ਕਰਦਾ ਹੈ ਕਿ ਭਾਈ ਮੈਂ ਤੇ ਇਹਨਾਂ ਤੋਂ ਸਤਿਆ ਤਪਿਆ, ਆਪਣੀ ਜੀਵਨ ਲੀਲਾ ਖਤਮ ਕਰ ਰਿਹਾ ਵਾਂ।
ਹੂੰ ਜੀ। ਹੂੰ
ਫਿਰ ਉਹਨੂੰ ਇੱਥੇ ਬਠਿੰਡੇ ਦਾਖਲ ਕਰਵਾ ਦਿੱਤਾ ਜਾਂਦਾ ਤੇ ਜਿੱਥੇ ਉਹਦੀ ਬੀਤੇ ਦਿਨੀ ਮੌਤ ਹੋ ਜਾਂਦੀ ਹੈ।
ਹੂੰ
ਉਹ ਇੱਕ ਸੁਸਾਈਡ ਨੋਟ ਵੀ ਨਿਕਲ ਆਇਆ। ਹੁਣ ਇਹ ਮਾਮਲਾ ਜਿਹੜਾ ਨਾ, ਹੁਣ ਇਹਦੀ ਜੜ ਤੱਕ ਜਾਓ।
ਜੀ।
ਗੱਲ ਇਹ ਨਾ ਕਿ ਆਪਾਂ ਕਈ ਵਾਰ ਟੈਕਨੀਕਲ ਟੀਮ ਨੂੰ ਮੈਂ ਬੇਨਤੀ ਕਰੂੰਗਾ ਕਿ ਕੁਝ ਕਮੈਂਟ ਆਉਂਦੇ ਆ, ਕੋਈ ਕਿਹੜੇ ਕਿਹੜੇ ਜੀ ਕਹਿੰਦੇ ਕਿ ਮਾਈਕ 'ਚੋਂ ਆਵਾਜ਼ ਆਉਂਦੀ ਹੈ, ਸੋ ਪਲੀਜ਼ ਦੇਖ ਲੈਣ। ਸਭ ਓਕੇ ਹੈ ਜੀ? ਠੀਕ ਹੈ, ਚਲੋ।
ਉਹ ਦੋਨੇ ਦੋਨੇ ਤਰ੍ਹਾਂ ਦੇ ਕਮੈਂਟ ਆ ਰਹੇ ਆ ਜੀ। ਕੁਝ ਦੋਸਤ ਕਹਿ ਰਹੇ ਨੇ ਕਿ ਕੋਈ ਸਮੱਸਿਆ ਹੈਗੀ ਹੈ, ਕੁਝ ਦੋਸਤ ਆਪ ਹੀ ਕਹਿ ਰਹੇ ਨੇ ਕਿ ਠੀਕ ਹੈ ਸਾਊਂਡ, ਮਾੜਾ ਮੋਟਾ ਕਈ ਵਾਰੀ ਹੋ ਜਾਂਦਾ, ਪਰ ਆਲਮੋਸਟ ਮੈਨੂੰ ਲੱਗਦਾ ਕਿ ਠੀਕ ਆ।
ਅੱਛਾ, ਗੱਲ ਇਹ ਆ ਕਿ ਹੁਣ ਉਹ ਜਿਹੜਾ ਮ੍ਰਿਤਕ ਹੈ ਉਹਦਾ ਭਰਾ ਦੱਸਦਾ ਇਸ ਦੀ ਜੜ।
ਜੀ।
ਉਹ ਕਹਿੰਦਾ ਵਾ ਕਿ ਅਸਲ ਦੇ ਵਿੱਚ ਕੀ ਹੈ ਕਿ ਇਹ ਉਹ ਧਿਰ ਆ ਜਿਨ੍ਹਾਂ ਨੇ ਟੈਂਡਰ ਲਏ ਸੀ ਢੋਆ ਢੁਆਈ ਦੇ। ਇਹਦੇ ਤੇ ਮੈਂ ਤੁਹਾਨੂੰ ਗੱਲ ਦੱਸ ਚੁੱਕਾ ਕਿ ਅਸਲ ਦੇ ਵਿੱਚ ਇਹ ਗੇਮ ਬਹੁਤ ਤਗੜੀ ਹੈ।
ਹੂੰ ਹੂੰ
ਜਿੱਦਣ ਇਹ ਗੇਮ ਸੈੱਟ ਕਰਤੀ ਨਾ, ਆ ਤੁਹਾਡੇ ਮੰਡੀਆਂ ਚੋਂ ਢੋਆ ਢੁਆਈ ਵਾਲੇ ਜਿਹੜੇ ਝਗੜੇ ਆ ਨਾ, 50% ਨਿਬੜ ਜਾਣਗੇ, ਜਿਸ ਦਿਨ ਟੈਂਡਰਿੰਗ ਜਿਹੜੀ ਹੈ ਇਮਾਨਦਾਰੀ ਨਾਲ ਅਲਾਟ ਹੋ ਗਈ।
ਜੀ, ਨਿਬੜ ਜਾਣਾ ਬਿਲਕੁਲ। ਹੂੰ ਹੂੰ
ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨਾਂ ਦੀ ਢੋਆ ਢੁਆਈ ਨਹੀਂ ਕੀਤੀ, ਅਸੀਂ ਆਪਦਾ ਸੀਜ਼ਨ ਲਾਇਆ ਜਾ ਕੇ ਜਲਾਲਾਬਾਦ।
ਜੀ। ਹੂੰ
ਇਹ ਇਸ ਗੱਲ ਤੋਂ ਨਾਰਾਜ਼ ਸੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਪੁੱਤ ਜਿੱਦਣ ਸੂਤ ਆ ਗਿਆ
ਹੂੰ
ਚੱਬ ਦੇਵਾਂਗੇ।
ਜੀ।
ਤੇ ਕਹਿੰਦੇ ਬਸ ਪਰ ਉਹ ਸਾਡਾ ਘਰ-ਬਾਰ ਪੁੱਟਿਆ ਗਿਆ, ਲੁੱਟਿਆ ਗਿਆ।
ਮੌਕਾ ਮਿਲ ਗਿਆ ਉਹਨਾਂ ਨੂੰ ਤੇ।
ਹੁਣ ਉੱਥੇ ਆ ਗਿਆ ਵਿਧਾਇਕ ਦਾ ਨਾਮ,
ਜੀ।
SHO ਦਾ ਨਾਮ ਤੇ ਦੋ ਤਿੰਨ ਜਿਹੜੇ ਦੂਜੇ ਬੰਦੇ, ਇੱਕ ਮਿਸਤਰੀ ਹੈ ਵੀਰੂ ਮਿਸਤਰੀ, ਕੋਈ ਗੁਰਮੇਜ ਆ ਗਿਆ, ਦਲਜੀਤ ਆ ਗਿਆ, ਇਹਨਾਂ ਦਾ ਜ਼ਿਕਰ ਆ ਗਿਆ।
ਹੂੰ
ਉਹ ਹੁਣ ਜਿਹੜੇ ਪਰਿਵਾਰ ਵਾਲੇ ਜਾਂ ਵਾਰਸ ਆ, ਉਹ ਕਹਿੰਦੇ ਆ ਕਿ ਵੇਖੋ ਜੀ, ਗੱਲ ਇਹ ਆ ਕਿ ਭਾਈ ਅਸੀਂ ਪੁਲਿਸ ਵਾਲਿਆਂ ਨੂੰ ਜਦੋਂ ਮਿਲੇ ਆ ਕਿ ਕਾਰਵਾਈ ਕਰੋ, ਉਹ ਕਹਿੰਦੇ ਕਿ ਵਿਧਾਇਕ ਤੇ ਨਹੀਂ ਕਰ ਸਕਦੇ, SHO ਤੇ ਨਹੀਂ ਕਰ ਸਕਦੇ, ਦੂਜਿਆਂ ਤੇ ਕਾਰਵਾਈ ਕਰ ਸਕਦੇ।
ਜੀ। ਹੂੰ ਆਹੋ, ਇਹਨਾਂ ਨਾਮ ਹੀ ਨਹੀਂ ਪਾਇਆ, ਉਹ ਇਨਕਾਰ ਹੀ ਕਰ ਗਏ।
ਹੁਣ ਜਦੋਂ ਮੈਂ ਮਤਲਬ ਵਿਧਾਇਕ ਨਾਲ ਗੱਲ ਕੀਤੀ, ਦਈਆ ਸਾਹਿਬ ਉੱਥੋਂ ਦੇ ਵਿਧਾਇਕ ਨੇ, ਰਜਨੀਸ਼ ਦਈਆ,
ਜੀ। ਹੂੰ ਦਈਆ ਜੀ। ਜੀ।
ਉਹ ਕਹਿੰਦੇ ਵੀ ਦੇਖੋ ਗੱਲ ਇਹ ਆ ਕਿ ਮੈਨੂੰ ਖੁਦ ਨੂੰ ਇਸ ਮੌਤ ਦਾ ਦੁੱਖ ਆ ਤੇ ਮੈਂ ਭਰਾਵੋ ਵਚਨ ਦਿੰਦਾ, ਮੈਂ ਇਸ ਮਾਮਲੇ 'ਚ ਸਾਰੀ ਜਾਂਚ ਪੜਤਾਲ ਕਰਵਾਵਾਂਗੇ। ਜੇ ਮੈਂ ਖੁਦ ਜ਼ਿੰਮੇਵਾਰ ਹੋਇਆ ਕਿਸੇ ਵੀ ਪੱਖ ਤੋਂ ਤੇ ਮੈਂ ਕਹੂੰਗਾ ਕਿ ਮੇਰੇ ਤੇ ਕਾਰਵਾਈ ਕਰ ਦਿਓ।
ਹੂੰ ਜੀ।
ਤੇ ਉਹਨਾਂ ਨੇ ਇੱਕ ਮਾੜਾ ਜਿਹਾ ਹਿੰਟ ਦਿੱਤਾ ਕਿ ਅਸਲ 'ਚ ਇਸ ਨੂੰ ਰਾਜਸੀ ਕੋਣ ਦਿੱਤਾ ਜਾ ਰਿਹਾ, ਇਹ ਉਹਨਾਂ ਦਾ ਪੱਖ ਹੈ ਜਿਹੜਾ ਕਿ ਵਿੱਚ ਕਹਿਣਾ ਲਾਜ਼ਮੀ ਹੈ।
ਹੂੰ ਜੀ ਜੀ ਬਿਲਕੁਲ, ਜੇ ਗੱਲ ਹੋਈ ਹੈ ਤੇ ਫਿਰ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ।
ਪਰ ਗੱਲ ਇਹ ਹੈ ਕਿ ਜੇ ਤੇ ਸੁਸਾਈਡ ਨੋਟ ਇਕੱਲਾ ਹੋਵੇ ਤਾਂ ਉਹਦੀ ਫੋਰੈਂਸਿਕ ਜਾਂਚ ਜਾਂ ਪ੍ਰਮਾਣਤਾ ਜਦੋਂ ਤੱਕ ਸਿੱਧ ਨਹੀਂ ਹੁੰਦੀ, ਉਦੋਂ ਤੱਕ ਇਹ ਮੰਨਿਆ ਜਾ ਸਕਦਾ ਹੈ ਕਿ ਸੁਸਾਈਡ ਨੋਟ ਜਿਹੜਾ ਹੈ ਉਹਦਾ ਕੁਛ ਨਾ ਕੁਛ ਸਾਨੂੰ ਸੱਚ ਪੁਖਤਾ ਰੂਪ 'ਚ ਸਾਹਮਣੇ ਆਉਣ ਤੱਕ ਇੰਤਜ਼ਾਰ ਕਰਨਾ ਚਾਹੀਦਾ।
ਹੂੰ ਹੂੰ ਜੀ।
ਪਰ ਜੇ ਮੰਨ ਲਓ ਕਿਸੇ ਬੰਦੇ ਨੇ, ਮਰਨ ਵਾਲੇ ਨੇ ਵੀਡੀਓ ਬਣਾਈ ਆ,
ਹੂੰ
ਤਾਂ ਕੁਛ ਨਾ ਕੁਛ ਤੇ ਹੈ ਨਾ। ਇਹ ਸਿਆਸਤਦਾਨਾਂ ਨੂੰ ਸੋਚਣਾ ਪਊਗਾ, ਖਾਸ ਤੌਰ ਤੇ ਚੁਣੇ ਹੋਏ ਵਿਧਾਇਕਾਂ ਨੂੰ, ਕਿ ਜਿਹੜੇ ਅਗਾਂਹ ਤੁਹਾਡੇ ਛੱਡੇ ਹੋਏ ਲੋਕ ਨੇ,
ਜੀ। ਹੂੰ
ਤੁਸੀਂ ਬੇਸ਼ੱਕ, ਮੈਂ ਨਹੀਂ ਕਹਿੰਦਾ ਕਿ ਬਈ ਮਾਨ ਸਾਹਿਬ ਖੁਦ ਨਸ਼ਾ ਵਿਕਵਾਉਂਦਾ, ਮਾਨ ਸਾਹਿਬ ਕਹਿੰਦੇ ਵੀ ਪੈਸੇ ਇਕੱਠੇ ਕਰੋ, ਨਹੀਂ, ਅਗਾਂਹ ਤੁਹਾਡੇ ਛੱਡੇ ਹੋਏ ਬੰਦੇ ਜਾਂ ਕੁਝ ਜਾਣ ਕੇ ਛੱਡੇ ਹੋਏ ਕਰਿੰਦੇ ਬਹੁਤ ਕੰਮ ਖਰਾਬ ਕਰਦੇ ਆ ਜੀ, ਉਹ ਬਹੁਤ ਧੱਕਾ ਕਰਦੇ ਆ ਸਾਹਿਬ।
ਹੂੰ ਜੀ। ਇਹ ਕਾਫੀ ਸਮੇਂ ਤੋਂ ਪਹਿਲਾਂ ਸ਼ੁਰੂ ਹੋ ਗਿਆ ਸੀ, ਪਰ ਹੁਣ ਐਕਸਟ੍ਰੀਮ ਲੈਵਲ।
ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਗੱਲ ਇਹ ਆ ਕਿ ਭਾਈ ਅਸਲ ਦੇ ਵਿੱਚ ਨਾ ਅਕਾਲੀਆਂ ਦਾ ਪਤਨ ਪਤਾ ਕਿੱਥੋਂ ਹੋਇਆ ਸਟਾਰਟ?
ਹੂੰ।
ਮੈਨੂੰ ਇੱਕ ਵਾਰੀ ਕਿਸੇ ਅਕਾਲੀ ਨੇ ਨਾ ਸਵਾਲ ਕੀਤਾ, ਜਦੋਂ ਇਹ ਸਰਕਾਰ ਜਾਂਦੀ ਜਾਂਦੀ ਸੀ, ਕਹਿੰਦੇ ਸਾਡੀ ਸਰਕਾਰ ਤੀਜੀ ਵਾਰੀ ਹੈਟ੍ਰਿਕ ਮਾਰ ਜਾਏਗੀ। ਤੇ ਮੈਂ ਕਿਹਾ ਸੀ ਕੁਝ ਬੰਦੇ ਨਾ ਆਪਣੇ ਟਰੱਕ ਤੇ ਲੱਦ ਲਓ, ਪੰਜਾਬ 'ਚ ਘੁਮਾ ਦਿਓ,
ਹੂੰ।
ਠੀਕ ਹੈ ਨਾ ਜੀ, ਸ਼ਾਇਦ ਗੱਲ ਬਣ ਜਾਵੇ।
ਜੀ।
ਤਾਂ ਕੰਮ ਕਰਨ ਦਾ ਢੰਗ ਕੀ ਸੀਗਾ? ਢੰਗ ਇਹ ਸੀ, ਕੁਝ ਬੰਦਿਆਂ ਨੇ, ਮਾਫ ਕਰਨਾ,
ਹੂੰ।
ਹੁਣ ਸੁਖਬੀਰ ਥੋੜੀ ਕਹਿੰਦੇ ਸੀਗੇ ਕਿ ਬਈ ਐਂ ਕਰੋ, ਉਹਨਾਂ ਤੇ ਜ਼ਿੰਮੇਵਾਰੀ ਦਿੱਤੀ ਵੀ ਆ ਤੁਹਾਡੇ ਪਿੰਡ ਆ, ਹਲਕਾ ਇੰਚਾਰਜ ਆ, ਫਲਾਂ ਢਮਕਾ।
ਹੂੰ। ਜੀ।
ਮੰਨ ਲਓ ਦੋ ਭਰਾਵਾਂ ਦਾ ਝਗੜਾ ਆ ਗਿਆ ਤੁਹਾਡਾ, ਏ ਤੇ ਬੀ ਦਾ, ਹੁਣ ਕਿੱਲੇ ਦਾ ਝਗੜਾ ਹੈ।
ਹੂੰ। ਜੀ।
ਹੁਣ ਇੱਕ ਤੋਂ ਕਹਿਣਾ ਕਿ ਤੇਰੇ ਪੱਖ 'ਚ ਸਭ ਕੁਝ ਕਰਾ ਦੂੰਗਾ, ਪਹਿਲਾਂ ਗੱਲ ਦਬਕਾ ਕੇ, ਦੂਜੀ ਗੱਲ ਨਹੀਂ ਤੇ ਘੁਆ ਕੇ, ਪਰ ਵਿੱਚੋਂ ਕਨਾਲ ਮੈਨੂੰ ਦੇ ਦੇ।
ਜੀ। ਹੂੰ।
ਹੁਣ ਕਿੱਥੇ ਤਾਂ ਚਾਰ ਚਾਰ ਕਨਾਲਾਂ ਤਾਂ ਜਾਂ ਉਸ ਕਿੱਲੇ ਦਾ ਇੱਕ ਪੂਰਾ ਨਿਆਂ ਕਰਕੇ ਦੋਨਾਂ ਨੂੰ ਰਾਜੀ ਕਰ ਲੈਣਾ ਸੀ, ਕਿੱਥੇ ਇੱਕ ਨਾਲ ਥੋੜਾ ਜਿਹਾ ਸੈੱਟ ਕਰਕੇ ਮਾਮਲਾ ਤੁਸੀਂ ਇੱਕ ਨੂੰ ਪੱਕਿਆਂ ਆਪਦਾ ਦੁਸ਼ਮਣ ਬਣਾ ਲਿਆ।
ਹੂੰ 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 ਜੀ। ਹੂੰ। ਬਿਲਕੁਲ।
ਉਸ ਇੱਕ ਨਾਲ ਹੋਏ ਧੱਕੇ ਨੂੰ ਵੇਖ ਕੇ ਦਸਾਂ ਨੇ ਕਿਹਾ ਕਿ ਇਹਦੇ ਨਾਲ ਗਰੀਬ ਮਾਰ ਹੋਈ ਆ, ਆਪ ਪਤਨ ਦਾ ਕਾਰਨ ਸੀ ਸਭ।
ਜੀ। ਇਹ ਚੀਜ਼ਾਂ ਸੀ ਜ਼ਮੀਨੀ ਪੱਧਰ ਤੇ ਚੀਜ਼ਾਂ ਸੀ।
ਕੁਝ ਬੰਦਿਆਂ ਨੇ ਤਾਂ ਕੀਤਾ ਬਈ, ਇਹ ਫੈਕਚੁਅਲੀ ਤੁਸੀਂ ਆਪਣੇ ਆਪਣੇ ਪਿੰਡਾਂ 'ਚ ਪਤਾ ਕਰ ਲਓ।
ਹੂੰ ਹੂੰ ਜੀ ਜੀ ਜੀ।
ਮੈਂ ਇੱਕ ਮਿਸਾਲ ਦਿੱਤੀ ਹੈ ਕਿ ਇਦਾਂ ਕੰਮ ਕੀਤਾ ਜਾਂਦਾ ਸੀ ਕਿ ਦੂਜੇ ਨੂੰ ਬਿਲਕੁਲ ਕਹਿ ਲਓ ਕਿ ਨਿਆਂ ਤੋਂ ਵਾਂਝਿਆਂ ਕਰ ਦੇਣਾ,
ਹੂੰ।
ਚਾਹੇ ਕੁਝ ਲੈ ਕੇ, ਚਾਹੇ ਕੋਈ ਉਹਦਾ ਆਪਣਾ ਕੋਈ ਪਰਸਨਲ ਜਾਂ ਪਾਰਟੀ ਦਾ ਕੋਈ ਸੰਬੰਧ ਸੀ।
ਜੀ।
ਤਾਂ ਜਦੋਂ ਤੁਸੀਂ ਇਸ ਤਰ੍ਹਾਂ ਕਰਨ ਲੱਗ ਜਾਂਦੇ ਹੋ ਨਾ ਸਾਹਿਬ, ਤੁਹਾਡਾ ਪਤਨ ਸਟਾਰਟ ਹੋ ਜਾਂਦਾ ਹੈ।
ਹੂੰ।
ਤੁਹਾਡੇ ਬੰਦੇ ਹੇਠਾਂ ਕਰ ਰਹੇ ਨੇ। ਮੈਂ ਨਹੀਂ ਕਹਿੰਦਾ ਇਹਦੇ 'ਚ ਕਿ ਬਈ ਕਿਆ ਹੋਏਗਾ ਜਾਂ ਨਹੀਂ ਕਿਆ ਹੋਏਗਾ, ਵਿਧਾਇਕ ਸਾਹਿਬ ਨੂੰ ਜਾਂਚ ਪੜਤਾਲ ਦਾ ਵਿਸ਼ਾ ਹੈ, ਅਸੀਂ ਵੀ ਵੇਟ ਕਰਦੇ ਹਾਂ, ਪਰ ਇਹ ਜ਼ਮੀਨੀ ਪੱਧਰ ਤੇ ਕਿਤੇ ਨਾ ਕਿਤੇ ਇਹ ਚੀਜ਼ਾਂ ਵਾਪਰਦੀਆਂ ਪਈਆਂ ਨੇ ਤੇ ਲੋਕ ਤਾਂ ਹੀ ਤੁਸੀਂ ਦੇਖੋ ਕਿ ਭਰੇ ਪਏ ਨੇ।
ਜੀ। ਹੂੰ। ਹੂੰ।
ਜਦੋਂ ਦੇਖੋ ਨਿਆਂ ਬਹੁਤ ਵੱਡੀ ਚੀਜ਼ ਹੁੰਦੀ ਹੈ, ਹਰੇਕ ਚੀਜ਼ ਟੋਲਰੈਂਟ ਕੀਤੀ ਜਾ ਸਕਦੀ ਹੈ।
ਜੀ।
ਜਦੋਂ ਅਨਿਆਂ ਹੁੰਦਾ ਹੈ ਨਾ, ਤਾਂ ਮਾੜਾ ਮੋਟਾ ਵੀ ਗੈਰਤ ਦਾ ਕਣ ਖੂਨ ਚ ਹੁੰਦਾ ਹੈ ਨਾ ਕਿਸੇ ਕੌਮ ਦੇ, ਤਾਂ ਉਹ ਬਹੁਤ ਬੁਰਾ ਲੱਗਦਾ ਹੈ।
ਹੂੰ। ਬਿਲਕੁਲ।
ਸੋ ਖੈਰ ਦੇਖਦੇ ਹਾਂ, ਜਾਂਚ ਪੜਤਾਲ ਦਾ ਵਿਸ਼ਾ, ਨਿਆਂ ਹੋਣਾ ਚਾਹੀਦਾ, ਠੀਕ ਹੈ ਨਾ।
ਹੂੰ।
ਇਹ ਜਾਂਚ ਦਾ ਵਿਸ਼ਾ ਕਿ ਇਹ ਬੰਦੇ ਆਪਣੇ ਪੱਧਰ ਤੇ ਸਭ ਕੁਝ ਕਰ ਰਹੇ ਸਨ ਜਾਂ ਵਾਕਿਆ ਕਿਸੇ ਨੇ ਉੱਤੋਂ ਕਿਹਾ ਸੀ, ਠੀਕ ਹੈ, ਜਾਂਚ ਪੜਤਾਲ ਹੋਵੇ ਤੇ।
ਜੀ।
ਪਰ ਵਿਧਾਇਕ ਸਾਹਿਬ ਭਰੋਸਾ ਦੇ ਰਹੇ, ਕਹਿੰਦੇ ਵੀ ਨਿਆਂ ਹੋਏਗਾ।
ਹੂੰ।
ਮੈਂ ਐਸਾ ਭਰੋਸਾ ਦਵਾਉਣਾ ਤੁਹਾਨੂੰ ਕਿ ਮੈਂ ਮ੍ਰਿਤਕ ਪਰਿਵਾਰ ਨੂੰ ਨਿਆਂ ਲੈ ਕੇ ਦੇ ਕੇ ਦਿਖਾਊਂਗਾ।
ਜੀ, ਚਲੋ ਆਪਾਂ ਉਮੀਦ ਕਰਦੇ ਹਾਂ ਕਿ ਸੱਚੀ ਉਹ ਨਿਆਂ ਹੋਵੇ, ਹੈ ਨਾ। ਤੇ ਖੈਰ ਕੁਝ ਕਮੈਂਟ ਨੇ ਜੀ। ਦਿਲਬਾਗ ਸਿੰਘ ਕਹਿ ਰਹੇ ਨੇ ਕਿ ਅਬੂ ਧਾਬੀ ਦੇ ਵਿੱਚ ਬੈਠੇ 7 ਜਣੇ ਆਪਣਾ ਪ੍ਰੋਗਰਾਮ ਸੁਣ ਰਹੇ ਨੇ ਜੀ। ਨਾਮ ਵੀ ਦੱਸ ਰਹੇ ਨੇ ਕਿ ਰਣਜੀਤ ਸਿੰਘ, ਦਿਲਬਾਗ ਸਿੰਘ, ਸੁਖਰਾਜ ਸਿੰਘ, ਜਸਜੀਤ ਸਿੰਘ, ਵਿਸ਼ਾਲ ਕੁਮਾਰ, ਸਰਬਜੀਤ ਸਿੰਘ ਤੇ ਕਈ ਹੋਰ ਬੰਦੇ।
ਕਿਆ ਬਾਤ ਹੈ ਜੀ। ਜੀ ਜੀ, ਅੱਜ ਮੈਂ ਨਾ ਦੁਬਈ ਦਾ ਦੇਖ ਰਿਹਾ ਸੀਗਾ ਯਾਰ, ਉਹ ਤੇ ਬੜੀਆਂ ਇਮਾਰਤਾਂ ਮੂਰਤਾਂ ਮੈਨੂੰ ਬੜੀਆਂ ਸੋਹਣੀਆਂ ਲੱਗਦੀਆਂ, ਤੇ ਉਹ ਚੱਲਦਾ ਪਿਆ ਸੀ ਕੈਫੇ ਦੇ ਵਿੱਚ ਦੁਬਈ ਵਾਲਾ, ਤੇ ਮੈਂ ਤਾਂ ਵਾਹ ਬਈ ਵਾਹ, ਬਹੁਤ ਸ਼ਾਨਦਾਰ ਯਾਰ ਦੁਬਈ ਨੇ ਕੰਮ ਕੀਤਾ।
ਕੀ ਬਾਤ ਹੈ। ਜੀ ਜੀ। ਹੂੰ।
ਚਲੋ ਖੈਰ।
ਹੂੰ ਜੀ।